ਤੇ ਹੁਣ ਫੇਰ ਜਿਵੇਂ ਆਹ ਛੱਤ ਡਿੱਗ ਚੁੱਕੀ ਹੈ, ਫਿਰ ਕਿਵੇਂ ਗੁਜ਼ਾਰਾ ਹੋਊ ਅੱਗੇ? ਕਿਉਂਕਿ ਇੱਕ ਜਦੋਂ ਘਰ ਵੀ ਘਰ ਤੋਂ ਵੀ ਬੇਘਰ ਹੋ ਜਾਈਏ,
ਬਸ ਜੀ ਕਦੀ ਖਾ ਲਿਆ, ਬਸ ਕਦੀ ਖਾ ਲਿਆ ਜੀ, ਕਦੀ ਪਕਾ ਲਿਆ, ਕਦੀ ਨਹੀਂ ਬੈਠੇ ਰਹਾ, ਸੋਚੀ ਜਹਾਂ ਜੀ ਕਿਆ ਬਣੇਗਾ।
ਦੀ ਛੱਤ ਥੱਲੇ ਬੈਠਿਆ, ਹੁਣ ਛੱਤ ਤੋਂ ਹੀ ਬੇਘਰ ਹੋ ਗਏ, ਫਿਰ ਅੱਗੇ ਕਿਵੇਂ ਜ਼ਿੰਦਗੀ ਕੱਟੋਗੇ?
ਹਾਂਜੀ, ਵੈਸੇ ਘਰ ਤੇ ਬੇਕਾਰ ਹੈ ਜੀ, ਟਾਈਮ ਕੱਢਣਾ ਔਖਾ ਜੀ ਬਹੁਤ।
ਫਿਰ ਅੱਗੇ ਜ਼ਿੰਦਗੀ ਕਿਵੇਂ ਨਿਕਲੂਗੀ ਜੀ?
ਦੇਖੋ ਜੀ ਮਹਾਰਾਜ ਕਰੇਗਾ।
ਮਹਾਰਾਜ ਦੇ ਭਾਣੇ 'ਚ ਜ਼ਿੰਦਗੀ ਕੱਟ ਰਹੇ ਹੋ।
ਕੱਟੋ ਰਿਹਾ ਜੀ, ਕਿਆ ਕरें।
ਬੱ- ਮੁੰਡਾ ਜਿਹੜਾ ਸ਼ਰਾਬੀ ਆ, ਉਹ ਕੁਛ ਵੀ ਨਹੀਂ ਕਮਾ ਕੇ ਦਿੰਦਾ।
ਕਰ ਅੱਜ ਮਾੜੇ ਮੋਟੇ ਦੇ ਵੀ ਦੇ, ਖਾ ਵੀ ਲਏ ਜੀ।
ਜਵਾਨ ਭਰਾ ਖੋਹ ਲਿਆ ਹਨਾ, ਪਰਿਵਾਰ ਸਾਰਾ ਉੱਜੜ ਗਿਆ, ਦਾਰੂ ਕਰਕੇ ਉੱਜੜਿਆ।
ਹਾਂਜੀ ਹਾਂਜੀ ਹਾਂਜੀ।
ਉਹ ਹੁਣ ਫਿਰ ਗੁਜ਼ਾਰਾ, ਤੁਹਾਨੂੰ ਰੋਟੀ ਤਾਂ ਮਾਂ ਹੀ ਦਿੰਦੀ ਹੈ ਨਾ, ਫਿਰ ਮਾਂ ਨੂੰ ਰੋਟੀ ਦੇਣਾ ਜਾਂ ਮਾਂ ਨੂੰ ਸਾਂਭਣਾ ਤਾਂ ਆਪਦਾ ਫਰਜ਼ ਬਣੂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਮਾਈ।
ਮਤਲਬ ਜਿਨ੍ਹਾਂ ਕੋਲ ਸੱਚੀ ਨਹੀਂ ਹੈਗੀਆਂ ਮਾਵਾਂ, ਉਹਨਾਂ ਨੂੰ ਜਾ ਕੇ ਪੁੱਛੋ ਕਿ ਉਹ ਤਰਸਦੇ ਨੇ ਵੀ ਸਾਡੇ ਘਰੇ ਮਾਂ ਹੋਵੇ ਤੇ ਅਸੀਂ ਉਹਨਾਂ ਨੂੰ ਸਾਂਭੀਏ। ਤੁਹਾਡੇ ਕੋਲ ਜਿਉਂਦੀ ਜਾਗਦੀ ਖੜੀ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿਕਰਮ ਸਿੰਘ ਬਾਗੀ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਇਹ ਘਰ ਦੀ ਜਿਹੜੀ ਹਾਲਤ ਹੈ ਤਕਰੀਬਨ ਪਿੰਡ ਮੰਡੌਲੀ ਦੇ ਸਾਰੇ ਘਰਾਂ ਨਾਲੋਂ ਜ਼ਿਆਦਾ ਮਾੜੀ ਹਾਲਤ ਹੈ। ਛੱਤ ਡਿੱਗਣ ਦੇ ਕਗਾਰ ਹੋਈ ਪਈ ਹੈ ਇੱਧਰਲੀ, ਤੇ ਬਾਹਰਲੀ ਛੱਤ ਦਾ ਤਾਂ ਬੁਰਾ ਹਾਲ ਆ, ਅੰਦਰਲੀ ਛੱਤ ਤਾਂ ਡਿੱਗ ਵੀ ਚੁੱਕੀ ਆ। ਹਾਲਾਂਕਿ ਉਹੀ ਬਾਲਿਆਂ ਦੇ ਛੱਤਾਂ ਨੇ, ਮੀਂਹ ਰਿਸਣ ਰਿਸਣ ਕਾਰਨ ਥੱਲੇ ਵੀ ਜਿਹੜਾ ਕਿ ਅਸੀਂ ਕਹੀਏ ਕੋਈ ਫਰਸ਼ ਨਹੀਂ ਹੈਗਾ, ਗਾਰੇ ਦੀ ਲਪਾਈ ਹੋਈ ਪਈ ਆ। ਉਹਨਾਂ ਦੇ ਘਰ ਦੇ ਮੈਂਬਰਾਂ ਨਾਲ ਗੱਲਬਾਤ ਕਰਦੇ ਆਂ ਵੀ ਇਹ ਕਦੋਂ ਵਾਪਰਿਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਇਹ ਮਾਤਾ ਜੀ ਕਦੋਂ ਹੋਇਆ ਛੱਤ ਡਿੱਗੀ ਜਦੋਂ?
ਚਾਰ ਪੰਜ ਦਿਨ ਹੋ ਗਏ ਜੀ।
ਤੇ ਅੰਦਰ ਤਾਂ ਨਹੀਂ ਸੀ ਕੋਈ ਜਾਂ ਵਿਚਾਰੇ ਗਿਆ?
ਨਾ ਜੀ, ਪਏ ਤੇਰਾ ਬਾਹਰ ਭੱਜ ਲਏ, ਚਾਰ ਵਜੇ ਗਿਰਿਆ ਜੀ।
ਫਿਰ ਚਾਰ ਵਜੇ ਡਿੱਗ ਗਿਆ ਜੀ।
ਹਾਂਜੀ, ਮੈਂ ਰੌਲਾ ਪਾ ਦਿਆ ਜੀ, ਮੈਂ ਜਾਗਦੀ ਰਹਾਂ ਤੀ ਜੀ।
ਤੇ ਹੁਣ ਪਾਣੀ ਹੁਣ ਉੱਥੋਂ ਚਲੋ ਨਿਕਲ ਚੁੱਕਿਆ, ਪਰ ਫਿਰ ਵੀ ਤੁਹਾਡੀ ਛੱਤ ਦਾ ਹਜੇ ਵੀ ਕੋਈ ਪਤਾ ਨਹੀਂ ਵੀ ਇਹ ਕਦੋਂ ਵੀ ਢਾਹ ਸਕਦੇ, ਕੋਈ ਮੀਂਹ ਕਰ।
ਹਾਂ ਜੀ, ਨਿਕਲ ਗਿਆ ਜੀ। ਨਾ ਜੀ, ਹਾਂ ਮੈਂ ਦੂਏ ਘਰ ਮਾ ਰਹਿ ਦੂਏ ਘਰ ਮਾ ਰਹਿ ਰਹੇ ਜੀ। ਕਿਸੇ ਕੇ ਨਾ ਜੀ, ਕਿਸੇ ਕਾ ਜੀ, ਉੱਥੇ ਵੀ ਪਾਣੀ ਵੜ ਗਿਆ ਤਾ ਜੀ ਕੱਲ।
ਅੱਛਾ, ਉਹ ਤੁਹਾਡਾ ਆਪਦਾ ਜਾਂ ਕਿਸੇ? ਤੇ ਘਰ ਦਾ ਗੁਜ਼ਾਰੇ ਲਈ ਕੀ ਕਰਦੇ ਹੋ ਜੀ?
ਨਾ ਜੀ, ਮੇਰਾ ਆਦਮੀ ਤੋਂ ਇੱਕ ਮੁੰਡਾ ਮੇਰਾ ਮਰ ਗਿਆ ਤਾ, ਮੇਰਾ ਆਦਮੀ ਤਾਂ ਸਿੱਧਾ ਜਾ ਵਿਚਾਰਾ, ਕੁਛ ਨਹੀਂ ਕਰ ਸਕਦਾ। ਇੱਕ ਮੇਰਾ ਮੁੰਡਾ ਰਹਿ ਗਿਆ, ਸ਼ਰਾਬੀ ਹੈ ਜੀ।
ਫਿਰ ਘਰ ਦਾ ਗੁਜ਼ਾਰਾ ਕਿਵੇਂ?
ਬਾਕੀ ਇਤਰੀ ਚਲਾ ਜੀ ਬਸ।
ਕੋਈ ਮਤਲਬ ਕੋਈ ਸਾਧਨ ਨਹੀਂ ਘਰ ਦਾ, ਬਸ ਵੀ ਦਿਹਾੜੀ ਡੱਪੇ 'ਚ
ਨਾ ਜੀ, ਨਾ ਜੀ, ਨਾ ਜੀ, ਨਾ ਜੀ। ਹਾਂਜੀ, ਇਹ ਤਾਂ ਮੈਂ ਜੀ ਘਰਾਂ ਬੈਠੀ ਐ, ਕਰਨੇ ਜੋਗੀ ਵੀ ਨਹੀਂ ਹੈ।
ਮਾੜੀ ਮੋਟੀ ਦਿਹਾੜੀ। ਤੇ ਹੁਣ ਫੇਰ ਜਿਵੇਂ ਆਹ ਛੱਤ ਡਿੱਗ ਚੁੱਕੀ ਹੈ, ਫਿਰ ਕਿਵੇਂ ਗੁਜ਼ਾਰਾ ਹੋਊ ਅੱਗੇ? ਕਿਉਂਕਿ ਇੱਕ ਜਦੋਂ ਘਰ ਵੀ ਘਰ ਤੋਂ ਵੀ ਬੇਘਰ ਹੋ ਜਾਈਏ ਫਿਰ।
ਬਸ ਜੀ ਕਦੀ ਖਾ ਲਿਆ। ਹਾਂਜੀ, ਬਸ ਕਦੀ ਖਾ ਲਿਆ ਜੀ, ਕਦੀ ਪਕਾ ਲਿਆ, ਕਦੀ ਨਹੀਂ ਬੈਠੇ ਰਹਾ, ਸੋਚੀ ਜਹਾਂ ਜੀ ਕਿਆ ਬਣੇਗਾ, ਕਿਸ ਤਰ੍ਹਾਂ ਜ਼ਿੰਦਗੀ ਨਿਕਲੇਗੀ।
ਸਮਾਨ ਤੁਸੀਂ ਚਲੋ ਕੱਢ ਲਿਆ ਸੀ ਪਹਿਲਾਂ ਜੀ?
ਹਾਂਜੀ, ਨਾ ਕੱਢ ਬਾਅਦ ਮੈਂ ਕੱਢਿਆ ਜੀ, ਦ- ਪੜੋਸੀਆਂ ਨੇ ਕੱਢਿਆ।
ਅੱਛਾ, ਥੱਲੇ ਦਬ ਗਿਆ ਸੀਗਾ।
ਹਾਂਜੀ।
ਤੇ ਸਰਕਾਰਾਂ ਕੋਈ ਆਇਆ ਹੋਵੇ, ਕੋਈ ਸਰਕਾਰੀ ਅਦਾਰਿਆਂ ਚੋਂ ਵੀ ਤੁਹਾਡੀ ਗੱਲਬਾਤ ਸੁਣੀ ਹੋਵੇ, ਵੀ ਕਿਹਾ ਹੋਵੇ ਸਰਕਾਰੀ ਆਦਮੀ ਨੇ ਵੀ ਹਾਂ ਅਸੀਂ ਪਵਾ ਦਿੰਦੇ ਹਾਂ ਸਰਕਾਰ ਵੱਲੋਂ?
ਨਾ ਜੀ, ਕੋਈ ਨਹੀਂ ਜੀ ਆਇਆ।
ਹਜੇ ਤੱਕ ਕੋਈ ਨਹੀਂ ਆਇਆ।
ਨਾ ਜੀ ਆਇਆ ਜੀ।
ਤੇ ਕੀ ਲੱਗਦਾ ਵੀ ਫਿਰ ਅੱਗੇ ਕਿਵੇਂ ਗੁਜ਼ਾਰਾ ਕੱਟਿਆ ਜਾਊ? ਕਿਉਂਕਿ ਉਹੀ ਗੱਲ ਮੈਂ ਜਿਵੇਂ ਪਹਿਲਾਂ ਕਿਹਾ ਵੀ ਘਰ ਤੋਂ ਬਾਹਰ ਹੋ ਜਾਣਾ ਤੇ ਹੁਣ ਘਰ ਵੀ ਨਹੀਂ ਛੱਤ, ਕਿਉਂਕਿ ਪਹਿਲਾਂ ਚਲੋ ਇਹ ਤਾਂ ਸੀ ਵੀ ਸਹਾਰਾ ਹੁੰਦਾ ਫਿਰ ਵੀ ਛੱਤ ਦਾ ਆਪਦੀ ਦਾ, ਵੀ ਕਿਰਾਏ ਤੇ ਤਾਂ ਨਹੀਂ ਰਹਿ ਰਹੇ ਕਿਤੇ ਹੈ ਨਾ, ਵੀ ਆਪਦੀ ਛੱਤ ਥੱਲੇ ਬੈਠੇ। ਹੁਣ ਛੱਤ ਤੋਂ ਹੀ ਬੇਘਰ ਹੋ ਗਏ, ਫਿਰ ਅੱਗੇ ਕਿਵੇਂ ਜ਼ਿੰਦਗੀ ਕੱਟੋਗੇ?
ਵੈਸੇ ਘਰ ਤੇ ਬੇਕਾਰ ਹੈ ਜੀ, ਟਾਈਮ ਕੱਢਣਾ ਔਖਾ ਜੀ ਬਹੁਤ।
ਫਿਰ ਅੱਗੇ ਜ਼ਿੰਦਗੀ ਕਿਵੇਂ ਨਿਕਲੂਗੀ ਜੀ?
ਦੇਖੋ ਜੀ, ਮਹਾਰਾਜ ਕਰੇਗਾ।
ਮਹਾਰਾਜ ਦੇ ਭਾਣੇ 'ਚ ਜ਼ਿੰਦਗੀ ਕੱਟ ਰਹੇ ਹੋ।
ਕੱਟੋ ਰਿਹਾ ਜੀ, ਕਿਆ ਕरें।
ਤੇ ਬੱ- ਮੁੰਡਾ ਜਿਹੜਾ ਸ਼ਰਾਬੀ ਆ, ਉਹ ਕੁਛ ਵੀ ਨਹੀਂ ਕਮਾ ਕੇ ਦਿੰਦਾ?
ਕਰ ਅੱਜ ਮਾੜੇ ਮੋਟੇ ਦੇ ਵੀ ਦੇ, ਖਾ ਵੀ ਲਏ ਜੀ।
ਕਿੰਨੀ ਕੁ ਉਮਰ ਦਾ ਮੁੰਡਾ ਤੁਹਾਡਾ? ਅੱਛਾ ਬਈ, ਤੁਸੀਂ ਅ, ਵਿਆਹੇ ਵਰੇ ਹੋ ਜਾਂ ਕੁਆਰੀ ਹੋ?
ਕੁਮਾਰਾ ਜੀ ਨਾ ਵਿਆਹ ਪਤਾ ਜੀ, ਮੈਂ ਬਹੂ ਛੱਡਦੀ ਤੀ।
ਅੱਛਾ, ਤੇ ਸ਼ਰਾਬ ਦੇ ਕਾਰਨ ਕਰਕੇ?
ਹਾਂਜੀ। ਹਾਂਜੀ ਹਾਂਜੀ।
ਬਈ ਚਲੋ ਅਸੀਂ ਚਲੋ ਸਾਨੂੰ ਮੱਤ ਨਹੀਂ ਦੇਣੀ ਚਾਹੀਦੀ, ਪਰ ਫਿਰ ਵੀ ਤੁਹਾਡੇ ਤੋਂ ਅਸੀਂ ਛੋਟੇ ਹੀ ਹਾਂ ਹਾਲਾਂਕਿ, ਪਰ ਇਹ ਸੱਚੀ ਸਿਆਣਪ ਚਾਹੀਦੀ ਹੈ ਜਦੋਂ ਆਪਣੇ ਘਰਾਂ ਦੇ ਹਾਲਤ ਹੋਣ ਤਾਂ ਸਾਨੂੰ ਨਸ਼ਿਆਂ ਨੂੰ ਹਾਲਾਂਕਿ ਊਂ ਵੀ ਨਹੀਂ ਮੂੰਹ ਲਾਉਣਾ ਚਾਹੀਦਾ।
ਹਾਂਜੀ ਹਾਂਜੀ
ਚਲੋ ਜੇ ਤੁਸੀਂ ਲੱਗ ਵੀ ਗਏ, ਪਰ ਇਹ ਹਾਲਤਾਂ 'ਚ ਸੱਚੀ ਦੇਖਣਾ ਚਾਹੀਦਾ, ਬਹੁਤ ਜ਼ਰੂਰੀ ਹੁੰਦਾ ਹੈ।
ਹਾਂਜੀ ਹਾਂਜੀ ਠੀਕ ਹੈ।
ਚਲੋ ਹਾਂਜੀ ਤਾਂ ਨਹੀਂ ਬਾਈ ਸੱਚੀ, ਮਤਲਬ ਮੈਂ ਮਤਲਬ ਤੁਸੀਂ ਆਪਦੀ ਮਾਂ ਦੇ ਮੂੰਹ ਵੱਲ ਦੇਖੋ, ਮਤਲਬ ਮੈਂ ਸੱਚੀ ਆਪਦੀ ਮਤਲਬ ਮੈਂ ਦੋ ਹਜ਼ਾਰ ਗਿਆਰਾਂ ਤੋਂ ਆਪਦੀ ਮਾਂ ਖੋਈ ਹੈ, ਮੈਨੂੰ ਮਾਂ ਦਾ ਦਰਦ ਪਤਾ। ਜਦੋਂ ਤੁਹਾਡੀ ਮਾਂ ਤੁਹਾਡੇ ਸਾਹਮਣੇ ਜਿਉਂਦੀ ਖੜੀ ਹੈ, ਉਸ ਟਾਈਮ ਸੱਚੀ ਸਾਨੂੰ ਸੋਚ- ਸੋਚਣਾ ਚਾਹੀਦਾ ਬਾਈ।
ਮੇਰਾ ਮੁੰਡਾ ਜੀ ਪੱਚੀ ਸਾਲ
ਠੀਕ ਹੈ ਜੀ।
ਕਿਸੇ ਨੂੰ ਸੁਣਾਣੇ ਜੋਗੀ ਨਹੀਂ ਜੀ, ਅੰਦਰ ਅੱਗ ਅੰਦਰ ਧੂੰਆਂ।
ਠੀਕ ਹੈ ਜੀ।
ਮੇਰਾ ਬਾਈ ਰੋ ਨਾ, ਚੱਲ ਬਾਈ ਹੌਸਲਾ ਰੱਖ, ਠੀਕ ਹੈ, ਪਰ ਥੋੜਾ ਜਿਹਾ ਊਂ ਊਂ ਥੋੜਾ ਜਿਹਾ ਇਹ ਹੈ ਵੀ ਕੋਈ ਕੋਈ ਗੱਲ ਨਹੀਂ, ਘਰ ਫੇਰ ਬ- ਫੇਰ ਬਣ ਜਾਂਦੇ ਹੁੰਦੇ ਨੇ, ਸਾਰਾ ਕੁਝ ਸਾਰਾ ਕੁਝ ਹੋ ਜਾਂਦਾ ਹੁੰਦਾ, ਮਹਾਰਾਜ ਨਾਲ ਹੁੰਦਾ, ਗੁਰੂ ਮਹਾਰਾਜ ਨੇ ਸਭ ਕੁਝ ਕਰਾ ਦੇਣਾ।
ਨਾ ਨਾ, ਰੋਣੇ ਵਾਲੀ ਤਾਂ ਕੋਈ ਗੱਲ ਨਹੀਂ ਜੀ। ਰੋਣੇ ਰੋਣੇ ਵਾਲਾ ਚੱਕਰ ਹੈ ਜੀ। ਨਾ, ਰੋਣੇ ਵਾਲੀ ਤਾਂ ਕੋਈ ਗੱਲ ਨਹੀਂ, ਕੋਈ ਨਹੀਂ, ਬਣ ਜਾਏਗਾ ਜੀ।
ਪਰ ਇਹ ਹੈ ਵੀ ਤੁਸੀਂ ਮਿਹਨਤ ਕਰੋਗੇ ਤਾਂ, ਜੇ ਅਸੀਂ ਦਾਰੂ ਪੀ ਕੇ ਪੈਸਾ ਉਡਾਈ ਜਾਈਏ ਤੇ ਔਖਾ ਹੈ।
ਹਾਂਜੀ ਹਾਂਜੀ। ਨਾ ਠੀਕ ਹੈ ਜੀ।
ਮਤਲਬ ਜਦੋਂ ਵੀ ਮੈਂ ਤਾਂ ਕਹਿੰਦਾ ਵੀ ਦਾਰੂ ਦਾ ਚਿੱਤ ਕਰਿਆ, ਆਪਦੀ ਮਾਂ ਦੇ ਮੂੰਹ ਵੱਲ ਇੱਕ ਵਾਰੀ ਦੇਖੋ ਤੇ ਸਭ ਪਤਾ ਲੱਗ ਜਾਂਦਾ ਹੈ।
ਠੀਕ ਹੈ ਜੀ।
ਜਦੋਂ ਅਸੀਂ ਕਹੇ ਵੀ ਪਿਓ ਦੀ ਵੀ ਹਾਲਤ ਉਦਾਂ ਦੀ ਨਹੀਂ ਹੈਗੀ, ਜਵਾਨ ਭਰਾ ਖੋਹ ਲਿਆ ਹਨਾ, ਪਰਿਵਾਰ ਸਾਰਾ ਉੱਜੜ ਗਿਆ, ਦਾਰੂ ਕਰਕੇ ਉੱਜੜਿਆ, ਘਰ ਵਾਲੀ ਛੱਡ ਗਈ, ਉਹ ਹੁਣ ਫਿਰ ਗੁਜ਼ਾਰਾ ਤੁਹਾਨੂੰ ਰੋਟੀ ਤਾਂ ਮਾਂ ਹੀ ਦਿੰਦੀ ਹੈ ਨਾ, ਫਿਰ ਮਾਂ ਨੂੰ ਰੋਟੀ ਦੇਣਾ ਜਾਂ ਮਾਂ ਨੂੰ ਸਾਂਭਣਾ ਤਾਂ ਆਪਦਾ ਫਰਜ਼ ਬਣੂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਮਾਈ। ਹਾਂਜੀ ਹਾਂਜੀ, ਬਣੇਗਾ ਜੀ।
ਤੇ ਇਸ ਉਮਰ 'ਚ ਵੀ ਮਾਂ ਰੋਟੀਆਂ ਪਕਾਵੇ ਤੇ ਘਰ ਦਾ ਕੰਮ ਕਰੇ, ਅਸੀਂ ਕੀ ਬਹੁਤਾ ਚੰਗਾ ਤਾਂ ਨਹੀਂ ਲੱਗਦਾ।
ਬਸ ਕਿਸਮਤ ਮਾ ਜੋ ਲਿਖਿਆ ਵਾ ਜੀ ਉਹੀ ਬਣਨਾ।
ਨਹੀਂ, ਕਿਸਮਤ ਤਾਂ ਨਹੀਂ ਬਾਈ ਜੀ, ਕਿਸਮਤ ਤਾਂ ਚੀਜ਼ਾਂ ਚੇਂਜ ਕਰੀਆਂ ਜਾਂਦੀਆਂ ਹੁੰਦੀਆਂ ਨੇ। ਮੈਂ ਫੇਰ ਉਹੀ ਕਹਿਣਾ, ਮੈਨੂੰ ਸਿਆਣਪ ਦੇਣ ਦੀ ਬਹੁਤੀ ਲੋੜ ਨਹੀਂ, ਮੈਂ ਮਤਲਬ ਤੁਹਾਨੂੰ ਬੇਇੱਜ਼ਤੀ ਨਹੀਂ ਕਰਨਾ ਚਾਹੁੰਦਾ ਤੁਹਾਡੇ ਪਿੰਡ ਵਾਲਿਆਂ ਸਾਹਮਣੇ, ਪਰ ਮੈਂ ਇਹ ਕਹਿਣਾ ਵੀ ਯਾਰ ਇਸ ਮਾਂ ਦਾ ਦਰਦ ਸਮਝ ਬਸ।
ਨਾ ਨਾ, ਕੋਈ ਨਾ ਜੀ। ਠੀਕ। ਨਾ ਨਾ, ਠੀਕ ਹੈ ਜੀ।
ਮਤਲਬ ਜਿਨ੍ਹਾਂ ਕੋਲ ਸੱਚੀ ਨਹੀਂ ਹੈਗੀਆਂ ਮਾਵਾਂ, ਉਹਨਾਂ ਨੂੰ ਜਾ ਕੇ ਪੁੱਛੋ ਕਿ ਉਹ ਤਰਸਦੇ ਨੇ ਵੀ ਸਾਡੇ ਘਰੇ ਮਾਂ ਹੋਵੇ ਤੇ ਅਸੀਂ ਉਹਨਾਂ ਨੂੰ ਸਾਂਭੀਏ। ਤੁਹਾਡੇ ਕੋਲ ਜਿਉਂਦੀ ਜਾਗਦੀ ਖੜੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਜੀ।
ਮੁੜ ਕੇ ਅਸੀਂ ਰੋਂਦੇ ਹਾਂ, ਫਿਰ ਸਟੇਟਸ ਪਾਈ ਜਾਂਦੇ ਹੁੰਦੇ ਹਾਂ, ਫਿਰ ਫੋਟੋਆਂ ਨੂੰ ਹਾਰ ਪਾਈ ਜਾਂਦੇ ਹੁੰਦੇ ਹਾਂ।
ਨਾ ਠੀਕ।
ਥੋੜ੍ਹਾ ਜਿਹਾ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ।
ਠੀਕ
ਤੇ ਮ- ਅਸੀਂ ਵੀ ਚਲੋ ਉਮੀਦ ਕਰਦੇ ਹਾਂ ਵੀ ਸ਼ਾਇਦ ਸਾਡੀ ਮੱਤ ਨਾਲ ਹੀ, ਕਿਉਂਕਿ ਕਈ ਵਾਰੀ ਕਦੋਂ ਨਹੀਂ ਪਤਾ ਠੋਕਰ ਲੱਗ ਜੇ ਬੰਦੇ ਨੂੰ ਤੇ ਕਦੋਂ ਬੰਦੇ ਨੂੰ ਸਿਆਣਪ ਆ ਜੇ, ਤੇ ਅਸੀਂ ਕਹਿੰਦੇ ਆ ਉਹ ਠੋਕਰ ਤੁਹਾਨੂੰ ਜਲਦੀ ਲੱਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਘਰੇ ਚਲੋ ਠੀਕ ਹੈ, ਜੇ ਪੀਂਦੇ ਵੀ ਹੋ ਥੋੜੀ ਘੱਟ ਕਰਦੇ ਰਹੋ ਹੌਲੀ ਹੌਲੀ। ਜੇਕਰ ਦਵਾਈ ਦੀ ਵੀ ਗੱਲ ਹੈ, ਕੋਈ ਗੱਲ ਨਹੀਂ ਹੈ, ਮੈਂ ਖੜਿਆ ਬਾਈ ਨਾਲ ਯਾਰ, ਦਵਾਈ ਵੀ ਦਵਾਉਣੀ ਪਈ ਦਾਰੂ ਛਡਾਉਣ ਲਈ, ਅਸੀਂ ਉਹਦਾ ਵੀ ਇੰਤਜ਼ਾਮ ਆਪ ਕਰ ਲਾਂਗੇ।
ਨਾ ਕੋਈ ਨਹੀਂ।
ਪਰ ਤੁਸੀਂ ਇੱਕ ਵਾਰੀ ਤੁਹਾਡਾ ਮਨ ਹੋਣਾ ਚਾਹੀਦਾ। ਜਦੋਂ ਤੱਕ ਮਨ ਨਹੀਂ ਬਣਦਾ ਉਦੋਂ ਤੱਕ ਕੋਈ ਤੁਹਾਡਾ ਮਤਲਬ ਬਾਂਹ ਨਹੀਂ ਫੜ ਸਕਦਾ ਵੀ ਅਸੀਂ ਛਡਾ ਦਿੰਨੇ ਆ।
ਹਾਂਜੀ ਹਾਂਜੀ।
ਠੀਕ ਹੈ, ਦਸ ਪੈਗ ਲਾਉਣੇ ਹੋ, ਦੋ ਤੇ ਆ ਜਾਓ, ਅੱਠ ਤੇ ਆ ਜਾਓ, ਹੌਲੀ ਹੌਲੀ ਘਟਾ ਲਓ।
ਠੀਕ ਹੈ ਜੀ।
ਚਲੋ ਮਾਤਾ ਜੀ, ਅਸੀਂ ਮਤਲਬ ਰੋਵੋ ਨਾ, ਭਾਵੁਕ ਨਾ ਹੋਵੋ, ਠੀਕ ਹੈ। ਮਹਾਰਾਜ ਬਾਂਹ ਫੜੂਗਾ, ਜਿਹੜਾ ਮਤਲਬ ਜੰਮਦਾ ਹੈ ਤੇ ਉਹ ਮੂੰਹ 'ਚ ਰੋਟੀ ਵੀ ਪਾਉਂਦਾ ਹੈ। ਇਹ ਸਾਡੇ ਵਾਕ ਨੇ, ਇੱਥੇ ਕੋਈ ਚੱਕਰ ਨਹੀਂਗਾ ਵੀ ਇਹ ਛੱਤਾਂ ਢਹਿੰਦੀਆਂ ਨੇ, ਪੈ ਜਾਣਗੀਆਂ। ਦੁਬਾਰ ਤੋਂ ਕੋਈ ਨਾ ਕੋਈ ਆਸਰਾ ਬਣੂਗਾ ਤੁਹਾਡਾ, ਕੋਈ ਨਾ ਕੋਈ ਆਊਗਾ, ਕੋਈ ਨਾ ਕੋਈ ਤਾਂ ਬਾਂਹ ਫੜੂਗਾ ਹੀ। ਇਹ ਦਰਸ਼ਕੋ ਪਿੰਡ ਮੰਡੋਲੀ ਦਾ ਘਰ ਹੈ। ਸਾਡੇ ਚੈਨਲ ਰਾਹੀਂ ਤੁਸੀਂ ਕੰਟੈਕਟ ਕਰਕੇ ਤੁਹਾਨੂੰ ਅਸੀਂ ਇਸ ਪਿੰਡ ਦਾ ਡਾਟਾ ਵੀ ਦੇ ਸਕਦੇ ਹਾਂ ਵੀ ਇਹ ਕਿਹੜਾ ਸਥਾਨ ਹੈ, ਕਿਹੜਾ ਪਰਿਵਾਰ ਹੈ। ਇਸ ਘਰ ਦੀ ਸੱਚੀ ਜ਼ਿਆਦਾ ਮਾੜੀ ਹਾਲਤ ਹੈ, ਬਾਂਹ ਫੜਨ ਦੀ ਲੋੜ ਹੈ। ਜੇਕਰ ਮੁੰਡਾ ਚਲੋ ਠੀਕ ਹੈ, ਨਹੀਂ ਇਹਨਾਂ ਦਾ ਸਿਆਣਾ ਨਿਕਲ ਰਿਹਾ, ਨਹੀਂ ਇਹਨਾਂ ਦੀ ਬਾਂਹ ਫੜ ਰਿਹਾ, ਪੰਜਾਬ ਦੇ ਹੋਰ ਲੱਖਾਂ ਕਰੋੜਾਂ ਪੁੱਤਾਂ ਨੂੰ ਇਸ ਮਾਂ ਦਾ ਸਹਾਰਾ ਬਣਨ ਦੀ ਜ਼ਰੂਰਤ ਹੈ ਇਸ ਟਾਈਮ। ਇਸ ਮਾਂ ਦਾ ਜਿਹੜਾ ਘਰ ਹੈ, ਕਿਉਂਕਿ ਘਰ ਜ਼ਿੰਦਗੀ 'ਚ ਦੁਬਾਰਾ ਨਹੀਂ ਪੈਂਦੇ। ਹਾਲਾਂਕਿ ਜਿਹੇ ਜਿਹੀ ਇੱਥੇ ਹਾਲਤ ਹੈ, ਇੱਥੇ ਇੱਕ ਇੱਟ ਲੱਗਣ ਦਾ ਗੁਜ਼ਾਰਾ ਵੀ ਨਹੀਂ ਹੈਗਾ, ਕਿਉਂਕਿ ਮਾਂ ਆਪਦਾ ਮਾੜਾ ਮੋਟਾ ਇੱਧਰ ਉੱਧਰ ਕਰਕੇ ਕਮਾ ਲੈਂਦੀ ਹੈ, ਪੁੱਤ ਦਾ ਕੋਈ ਪਤਾ ਨਹੀਂ ਵੀ ਅੱਜ ਦਿੰਦਾ ਹੈ ਕੱਲ੍ਹ ਨੂੰ ਨਹੀਂ ਦਊਗਾ, ਇਹ ਕੋਈ ਸਹਾਰਾ ਨਹੀਂ ਇਹਦਾ। ਤੇ ਇਹ ਹਾਲਤ ਇਸ ਪੰਜਾਬ ਦੇ ਪਿੰਡਾਂ ਦੀ ਹੈਗੀ ਹੈ। ਇੱਥੇ ਤੁਹਾਨੂੰ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ। ਆ ਰੋਂਦੀਆਂ ਮਾਵਾਂ ਦੇਖ ਕੇ ਸ਼ਾਇਦ ਸਰਕਾਰਾਂ ਨੂੰ ਕੋਈ ਦਿਲ ਪਿਸਣਾ ਚਾਹੀਦਾ। ਸਾਡਾ ਤਾਂ ਪਿਸਦਾ ਏ, ਜਿਹੜਾ ਇਨਸਾਨ ਹੈ, ਇਨਸਾਨ ਤਾਂ ਇਹ ਜਿਹੇ ਘਰ ਦੇਖ ਕੇ ਦੁਖੀ ਹੁੰਦਾ, ਉਹ ਤਾਂ ਚਾਹੁੰਦਾ ਵੀ ਇਹਨਾਂ ਦੀ ਬਾਂਹ ਫੜੀਏ। ਤੇ ਅਸੀਂ ਐਨ ਜੀ ਓਜ਼ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਹ ਪਿੰਡ ਮੰਡੋਲੀ ਦਾ ਘਰ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਸਰਪੰਚ ਸਾਹਿਬ ਉਹਨਾਂ ਤੋਂ ਨੰਬਰ ਲੈ ਕੇ ਅਸੀਂ ਇਹਨਾਂ ਦਾ ਕੰਟੈਕਟ ਨੰਬਰ ਸਰਪੰਚ ਸਾਹਿਬ ਉਹਨਾਂ ਦਾ ਵੀ ਪਾ ਦਾਂਗੇ ਵਿੱਚ, ਥੱਲੇ ਚਲਾ ਦਾਂਗੇ ਵੀ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਜਿੰਨੀ ਮਦਦ ਹੋ ਸਕਦੀ ਹੈ ਉਹ ਕੀਤੀ ਜਾਵੇ, ਕਿਉਂਕਿ ਤਕਰੀਬਨ ਤਕਰੀਬਨ ਇਹ ਹੁੰਦਾ ਵੀ ਚਲੋ ਇੱਕ ਛੱਤ ਢਹਿ ਗਈ, ਇੱਕ ਤਾਂ ਰਹਿ ਸਕਦੇ ਹਾਂ, ਪਰ ਇੱਥੇ ਹਾਲਤ ਇਹ ਹੈ ਵੀ ਜੇਕਰ ਤੁਸੀਂ ਰਹੋਗੇ ਤਾਂ ਤੁਹਾਡਾ ਇਹ ਨਹੀਂ ਪਤਾ ਵੀ ਛੱਤ ਕਦੋਂ ਤੁਹਾਡੇ ਉੱਤੇ ਡਿੱਗ ਜੇ ਤੇ ਇਹ ਕੋਈ ਵੱਡੀ ਘਟਨਾ ਦਾ ਕਾਰਨ ਬਣ ਜੇ। ਹਾਲਾਂਕਿ ਵੱਡੀ ਘਟਨਾ ਹੋ ਹੀ ਸਕਦੀ ਸੀ, ਅੰਦਰ ਬੰਦਾ ਕਈ ਵਾਰੀ ਪਿਆ ਹੁੰਦਾ, ਇੱਕੋ ਦਮ ਛੱਤ ਡਿੱਗਦੀ ਹੈ ਤੇ ਥੱਲੇ ਧੱਸ ਜਾਂਦੀ ਹੈ। ਬਚਾਅ ਰਹਿ ਗਿਆ ਕਿ ਇਹਨਾਂ ਨੇ ਰੌਲਾ ਪਾ ਕੇ ਆਪਦੇ ਆਪ ਨੂੰ ਬਚਾ ਲਿਆ। ਹਾਲ ਦੀ ਘੜੀ ਕਿਸੇ ਦੇ ਘਰੇ ਰਹਿ ਕੇ ਗੁਜ਼ਾਰਾ ਕਰ ਰਹੇ ਨੇ ਤੇ ਬਾਕੀ ਉਮੀਦ ਕਰਦੇ ਹਾਂ ਵੀ ਇਸ ਵੀਡੀਓ ਤੋਂ ਬਾਅਦ ਸ਼ਾਇਦ ਇਹਨਾਂ ਦੀ ਕੋਈ ਬਾਂਹ ਫੜੀ ਜਾਵੇ। ਮਾਤਾ ਜੀ, ਅਸੀਂ ਤਾਂ ਚਲੋ ਬੇਨਤੀ ਕਰ ਸਕਦੇ ਹਾਂ ਲੋਕਾਂ ਅੱਗੇ ਕਿ ਬਾਂਹ ਫੜੋ, ਵੀ ਤੁਹਾਨੂੰ ਵੀ ਅਸੀਂ ਕਹਿੰਦੇ ਹਾਂ ਵੀ ਤੁਸੀਂ ਸਰਕਾਰਾਂ ਤੋਂ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਮਦਦ ਭਾਲਦੇ ਹੋ ਵੀ ਸਰਕਾਰ ਕੀ ਮਦਦ ਤੱਕ ਕਰ ਸਕੇ?
ਮੈਂ ਤਾਂ ਨਹੀਂ ਕਰੀ ਜੀ, ਮੇਰਾ ਮਕਾਨ ਪੈ ਜਾ।
ਜ਼ਿੰਦਗੀ।
ਚਲੋ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਤੁਹਾਡਾ ਘਰ ਬਣਦਾ ਹੋ ਜੇ, ਮੁ- ਮੁੜ ਕੇ ਇੱਥੇ ਇੱਥੇ ਚੁੱਲ੍ਹੇ 'ਚ ਅੱਗ ਬਲਦੀ ਹੋ ਜੇ, ਅਸੀਂ ਵੀ ਇਹੀ ਚਾਹੁੰਦੇ ਹਾਂ ਜੀ।
ਉਹੀ ਮੰਗ ਹੈ ਪੁੱਤ ਮੇਰੀ, ਉਹੀ ਮੰਗ ਹੈ ਮੇਰੀ।
ਤੇ ਮਹਾਰਾਜ ਜ਼ਰੂਰ ਬਾਂਹ ਫੜੂਗਾ, ਮਹਾਰਾਜ ਤੇ ਭਰੋਸਾ ਰੱਖੋ।
ਹਾਂਜੀ।
ਇਹ ਸਾਡੀ ਚੜ੍ਹਦੀਆਂ ਕਲਾ ਦੇ ਪ੍ਰਤੀਕ ਨੇ। ਘਰਾਂ 'ਚ ਤੁਹਾਡੇ ਮਹਾਰਾਜ ਦੀ ਫੋਟੋ ਵੀ ਲੱਗੀ ਆ, ਸ਼ਾਇਦ ਇਹੀ ਬਚਾਵੇ, ਇਹੀ ਰੱਬ ਨੇ ਤੁਹਾਡੀ ਬਾਂਹ ਫੜਨੀ ਹੈ। ਤੇ ਦਰਸ਼ਕੋ, ਮੈਂ ਪਹਿਲਾਂ ਵੀ ਕਿਹਾ ਵੀ ਇਸ ਘਰ ਦੀ ਹੁਣ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ, ਤੁਸੀਂ ਇਸ ਨੂੰ ਸਾਂਭਣਾ ਹੈ। ਇਸ ਮਾਂ ਦੇ ਪੁੱਤ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਬਣਨਾ ਪਊਗਾ। ਮੈਂ ਕੈਮਰਾਮੈਨ ਆਸ਼ੀਸ਼ ਦੇ ਨਾਲ ਵਿਕਰਮ ਸਿੰਘ ਬਾਗੀ।